ਕਿਸਨੇ ਫੇਕ ਵਿਊ ਲਏ ਹਨ, ਸਿੱਧੂ ਮੂਸੇਵਾਲੇ ਨੇ ਜਾਂ ਫਿਰ ਗੁਰੂ ਰੰਧਾਵੇ ਨੇ? ਤਾਂ ਦੋਸਤੋ, ਅੱਜ ਆਪਾਂ ਇਹੀ ਗੱਲ ਕਰਾਂਗੇ। ਗਾਣੇ ਆਏ ਨੂੰ ਦੋਵਾਂ ਦੇ ਨੂੰ 3 ਦਿਨ ਹੋ ਗਏ ਹਨ। ਅੱਜ ਆਪਾਂ ਦੇਖਦੇ ਹਾਂ ਕਿਸ ਦਾ ਗਾਣਾ ਟਰੈਂਡਿੰਗ ਨੰਬਰ 1 ਤੇ ਚੱਲ ਰਿਹਾ ਹੈ ਅਤੇ ਕਿਸ ਦੇ ਵਿਊ ਔਰਗੈਨਿਕ ਹਨ ਅਤੇ ਕਿਸ ਦੇ ਵਿਊ ਫੇਕ ਹਨ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਗੁਰੂ ਰੰਧਾਵੇ ਦੀ, ਕਿਉਂਕਿ ਗੁਰੂ ਰੰਧਾਵੇ ਦਾ ਗਾਣਾ ਸਿੱਧੂ ਮੂਸੇਵਾਲੇ ਤੋਂ ਇੱਕ ਦਿਨ ਪਹਿਲਾਂ ਆਇਆ ਸੀ। ਆਹ ਦੇਖੋ ਇੱਕ ਸਕਰੀਨਸ਼ੋਟ, ਗੁਰੂ ਰੰਧਾਵੇ ਦੇ ਗਾਣੇ ਤੇ ਹੁਣ ਤੱਕ 32 ਮਿਲੀਅਨ ਵਿਊ ਹੋ ਗਏ ਹਨ ਅਤੇ ਲਾਈਕ ਦੇਖੋ 3.5 ਲੱਖ ਤੋਂ ਵੀ ਘੱਟ ਹਨ ਅਤੇ ਟਰੈਂਡਿੰਗ ਨੰਬਰ 6 ਵਿੱਚ ਚੱਲ ਰਿਹਾ ਹੈ। ਤੁਸੀਂ ਦੇਖ ਹੀ ਸਕਦੇ ਹੋ, ਗੁਰੂ ਰੰਧਾਵੇ ਦਾ ਗਾਣਾ 32 ਮਿਲੀਅਨ ਵਿਊ 27 ਨਵੰਬਰ ਨੂੰ ਇਹਨੇ ਪਾਇਆ ਸੀਗਾ ਤੇ ਕਮੈਂਟ ਚੈੱਕ ਕਰੋ, 26,000 ਕਮੈਂਟ। 32 ਮਿਲੀਅਨ ਵਿਊ ਤੇ ਸਿਰਫ ਸਿਰਫ 26,000 ਕਮੈਂਟ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਵਿੱਚ ਜ਼ਰੂਰ ਦੱਸੋ ਅਤੇ ਲਾਈਕ ਵੀ ਦੇਖ ਲਓ, 3.5 ਲੱਖ ਤੋਂ ਵੀ ਘੱਟ ਹਨ, 1 ਮਿਲੀਅਨ ਵੀ ਲਾਈਕ ਨਹੀਂ ਹੋਇਆ ਦੋਸਤੋ। ਜੇਕਰ 32 ਮਿਲੀਅਨ ਵਿਊ ਹਨ ਤਾਂ ਤੁਸੀਂ ਖੁਦ ਦੱਸੋ ਕਿ ਕਿੰਨੇ ਮਿਲੀਅਨ ਲਾਈਕ ਹੋਣੇ ਚਾਹੀਦੇ ਸੀ ਅਤੇ ਕਿੰਨੇ ਕਮੈਂਟ ਹੋਣੇ ਚਾਹੀਦੇ ਸੀ। ਇਹ ਗੱਲ ਕਰ ਰਹੇ ਹਾਂ ਅਸੀਂ ਗੁਰੂ ਰੰਧਾਵੇ ਦੀ। ਦੋਸਤੋ, ਗੁਰੂ ਰੰਧਾਵੇ ਦੇ ਕਮੈਂਟਾਂ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਆਹ ਹੈ ਗੁਰੂ ਰੰਧਾਵੇ ਦਾ ਕਮੈਂਟ ਬਾਕਸ। ਇਸ ਵਿੱਚ ਦੇਖੋ, ਗੁਰੂ ਰੰਧਾਵੇ ਨੂੰ ਛਾਂਪਾਂ ਹੀ ਪੈ ਰਹੀਆਂ ਹਨ। ਆਹ ਦੇਖੋ, ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਬਾਕੀ YouTube ਉੱਤੇ ਜਾ ਕੇ ਕੋਈ ਵੀ ਇੱਕ ਵੀ ਚੱਜ ਦਾ ਕਮੈਂਟ ਮੈਨੂੰ ਨਹੀਂ ਦਿਖ ਰਿਹਾ। ਸਿੱਧੂ ਮੂਸੇਵਾਲੇ ਦੇ ਕਮੈਂਟ ਇਸ ਦੇ ਵਿੱਚ ਹਨ। ਲੋਕ ਸਿੱਧੂ ਮੂਸੇਵਾਲੇ ਦਾ ਨਾਮ ਲੈ ਰਹੇ ਹਨ ਅਤੇ ਗੁਰੂ ਰੰਧਾਵੇ ਨੂੰ ਬਹੁਤ ਪੁੱਠਾ ਸਿੱਧਾ ਬੋਲ ਰਹੇ ਹਨ ਕਿ ਕੀ ਲੋੜ ਸੀ ਤੈਨੂੰ ਪੰਗੇ ਲੈਣ ਦੀ। ਹੁਣ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ। ਆਹ ਦੇਖੋ, ਸਿੱਧੂ ਮੂਸੇਵਾਲੇ ਦਾ ਗਾਣਾ 28 ਨਵੰਬਰ ਨੂੰ ਆਇਆ ਸੀ ਅਤੇ ਹੁਣ ਤੱਕ 30 ਮਿਲੀਅਨ ਵਿਊ ਹੋ ਗਏ ਹਨ ਅਤੇ ਇਹ ਗੁਰੂ ਰੰਧਾਵੇ ਤੋਂ ਇੱਕ ਦਿਨ ਬਾਅਦ ਵਿੱਚ ਆਇਆ ਸੀ। ਅਤੇ ਲਾਈਕ ਦੇਖੋ ਤੁਸੀਂ, 1.8 ਮਿਲੀਅਨ, 2 ਮਿਲੀਅਨ ਲਾਈਕ ਹੋਣ ਵਾਲੇ ਹਨ ਅਤੇ ਕਮੈਂਟ ਬਾਕਸ ਵਿੱਚ ਤੁਸੀਂ ਦੇਖੋ 2.1 ਮਿਲੀਅਨ ਕਮੈਂਟ। ਐਨੇ ਤਾਂ ਦੋਸਤੋ ਲਾਈਕ ਵੀ ਨਹੀਂ ਹਨ ਜਿੰਨੇ ਲੋਕਾਂ ਨੇ ਪਿਆਰ ਦਿੱਤਾ ਹੈ, ਕਮੈਂਟ ਕੀਤੇ ਹਨ। ਤੇ ਇਹ ਦੇਖੋ, ਇਹ ਟਰੈਂਡਿੰਗ 1 ਵਿੱਚ ਚੱਲ ਰਿਹਾ ਹੈ ਅਤੇ ਇਸ ਦਾ ਕਮੈਂਟ ਬਾਕਸ ਦੇਖੋ, ਲੋਕ ਸਿੱਧੂ ਨਾਲ ਕਿੰਨਾ ਪਿਆਰ ਕਰਦੇ ਹਨ। ਇੱਥੋਂ ਪਤਾ ਲੱਗਦਾ ਹੈ ਸਿੱਧੂ ਦੀ ਚੜ੍ਹਾਈ। ਹੁਣ ਤੁਸੀਂ ਖੁਦ ਹੀ ਦੱਸ ਦਿਓ ਕਿਸ ਨੇ ਵਿਊ ਬੂਸਟ ਕੀਤੇ ਹਨ, ਕਿਸ ਦੇ ਔਰਗੈਨਿਕ ਵਿਊ ਹਨ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸੋ। ਆਹ ਦੇਖੋ, ਸਿੱਧੂ ਮੂਸੇਵਾਲੇ ਦੇ ਕਮੈਂਟ ਦੇਖੋ, ਉਸ ਦੇ ਫੈਨ ਕਿੰਨਾ ਯਾਦ ਕਰ ਰਹੇ ਹਨ ਉਸ ਨੂੰ, ਕਿੰਨਾ ਬਹੁਤ ਹੀ ਵਧੀਆ ਫੀਲ ਹੋ ਰਿਹਾ ਹੈ ਕਮੈਂਟ ਪੜ੍ਹ ਕੇ ਦੇਖੋ ਤੁਸੀਂ ਦੋਸਤੋ।
ਜੇਕਰ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਕਮੈਂਟ ਬਾਕਸ ਵਿੱਚ ਆਪਣੀ ਆਪਣੀ ਰਾਏ ਜ਼ਰੂਰ ਦਿਓ। ਤੁਸੀਂ ਆਹ ਦੇਖੋ, ਸਿੱਧੂ ਮੂਸੇਵਾਲੇ ਦਾ Song ਹਜੇ ਵੀ ਟ੍ਰੈਂਡਿੰਗ 1 ਤੇ ਹੈ ਤੇ 29 28 ਨਵੰਬਰ ਨੂੰ ਇਹ ਗਾਣਾ ਰਿਲੀਜ਼ ਕੀਤਾ ਸੀਗਾ। 29 ਨਵੰਬਰ ਨੂੰ ਇਸ 'ਤੇ 20 ਮਿਲੀਅਨ ਕੰਪਲੀਟ ਹੋ ਚੁੱਕੇ ਸੀ ਇੱਕ ਦਿਨ ਦੇ ਅੰਦਰ ਅੰਦਰ। ਤੇ ਆਹ ਹੁਣ ਤੁਸੀਂ ਚੈੱਕ ਹੀ ਕਰ ਸਕਦੇ ਹੋ ਵਿਊ। ਇਹ ਦੋਸਤੋ, ਆਪਾਂ ਨੇ 3-4 ਦਿਨਾਂ ਬਾਅਦ ਵੀਡੀਓ ਬਣਾਈ ਹੈ, ਕਿਉਂਕਿ ਅਸਲੀ ਗਾਣੇ ਦਾ 3-4 ਦਿਨਾਂ ਬਾਅਦ ਹੀ ਪਤਾ ਲੱਗਦਾ ਹੈ। ਤੇ ਹੁਣ ਤੁਸੀਂ ਦੱਸੋ ਕੌਣ ਜਿੱਤਿਆ, ਕੌਣ ਹਾਰਿਆ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।